ਪੰਥ ਨਿਹਾਰੈ ਕਾਮਣੀ, ਲੋਚਨ ਭਰੀ ਲੈ ਉਸਾਸਾ। ਉਰ ਨਾ ਭੀਜੈ ਪਗ ਨਾ ਖੀਸੈ, ਹਰ ਦਰਸ਼ਨ ਕੀ ਆਸਾ। ਉਡਹੁ ਨ ਕਾਗਾ ਕਾਰੇ, ਵੇਗ ਮਲੀਜੈ ਆਪਣੇ RAM ਪਿਆਰੇ। ਕਾਗਾ ਕਰੰਗ ਢੰਢੋਲਿਆ, ਸਗਲਾ ਖਾਇਆ ਮਾਸ। ਇਹ ਦੋਇ ਨੈਣਾ ਮਤ ਛੂਓ, ਪਿਰ ਦੇਖਣ ਕੀ ਆਸ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਉਹ ਬਹੁਤ ਵੱਡੇ ਭਾਗ ਆਪ ਜੀਆਂ ਦੇ। ਗੁਰੂ ਮਹਾਰਾਜ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੇ। ਆਓ ਇਕਾਗਰਤਾ ਬਣਾਈਏ। ਇਹ ਸਤ ਸੰਗਤ ਦਾ ਸਮਾਂ ਬਹੁਤ ਹੀ ਭਾਗਾਂ ਨਾਲ ਪ੍ਰਾਪਤ ਹੁੰਦਾ। ਵਡ ਭਾਗੀ ਹਰ ਸੰਗਤ ਪਾਵੈ। ਮਹਾਰਾਜ ਕਹਿੰਦੇ ਵੱਡਿਆਂ ਭਾਗਾਂ ਨਾਲ ਇਹ ਸੰਗਤ ਮਿਲਦੀ ਹੈ। ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ।
ਜੈ ਜੀਉ।
ਅੰਤঃਕਰਨ ਦੀ ਮੈਲ ਸੰਗਤ ਕਰਨ ਤੋਂ ਬਿਨਾਂ ਦੂਰ ਨਹੀਂ ਹੁੰਦੀ। ਜਦੋਂ ਤੱਕ ਅੰਦਰ ਮੈਲ ਹੈ, ਪਰਮੇਸ਼ਰ ਦਾ ਵਾਸਾ ਨਹੀਂ ਹੁੰਦਾ। ਸਾਧ ਸੰਗਤ, ਜਿਉਂ-ਜਿਉਂ ਨਾਮ ਪਰਪੱਕ ਹੁੰਦਾ, ਇਨਸਾਨ ਨਾਮ ਜਪਦਾ, ਤਾਂ ਉਹਨੂੰ ਇਦਾਂ ਲੱਗਦਾ ਵੀ ਸਰੀਰ ਹੌਲਾ ਹੁੰਦਾ ਜਾਂਦਾ। ਜਿੰਨੇ ਵੀ ਪਾਪ ਨੇ ਉਹਨਾਂ ਦਾ ਨਾਸ ਹੋ ਜਾਂਦਾ, ਵਿਘਨ ਦੂਰ ਹੋ ਜਾਂਦੇ, ਦੁੱਖ ਦੂਰ ਹੋ ਜਾਂਦੇ, ਰੁਕਾਵਟਾਂ ਦੂਰ ਹੋ ਜਾਂਦੀਆਂ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਜਿਹੜੇ ਨਾਮ ਜਪਦੇ ਨੇ ਉਹਨਾਂ ਦੀ ਪਰਥਾਈ ਮਹਾਰਾਜ ਕਹਿੰਦੇ ਬਿਘਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਜਿਨ੍ਹਾਂ ਨੇ ਸਤਿਗੁਰ ਦਾ ਨਾਮ ਦ੍ਰਿੜ ਕੀਤਾ, ਜਿਹੜੇ ਮੂਲ ਮੰਤਰ ਨਾਲ ਜੁੜ ਗਏ, ਵਿਘਨ ਨਹੀਂ ਆ ਸਕਦਾ ਕੋਈ। ਹਾਂ, ਕਈ ਵਾਰੀ ਸਮਾਂ ਲੱਗ ਜਾਂਦਾ, ਕਈ ਵਾਰੀ ਸਮਾਂ ਜ਼ਰੂਰ ਲੱਗ ਜਾਂਦਾ। ਉਹ ਪਰਮੇਸ਼ਰ ਨੂੰ ਪਤਾ ਹੁੰਦਾ, ਵਾਹਿਗੁਰੂ ਨੂੰ ਪਤਾ ਵੀ ਅਜੇ ਇਹਨੂੰ ਇਹ ਵਸਤੂ ਦੀ ਲੋੜ ਨਹੀਂ ਹੈ। ਆਪਾਂ ਕਰਦੇ ਹਾਂ ਕਾਹਲੀ, ਕਾਹਲੀ ਦੇ ਵਿੱਚ ਫਿਰ ਕੰਮ ਖਰਾਬ ਹੁੰਦਾ। ਪਰਮੇਸ਼ਰ ਨੂੰ ਪਤਾ ਵੀ ਅਜੇ ਇਹਨੂੰ ਲੋੜ ਨਹੀਂ ਹੈ, ਫਿਰ ਵੀ ਮੰਗ ਰਿਹਾ। ਸਮੇਂ ਤੇ ਵਸਤੂ ਦੀ ਪ੍ਰਾਪਤੀ ਹੁੰਦੀ ਹੈ, ਆਪਾਂ ਕਾਹਲੇ ਪੈ ਜਾਂਦੇ ਹਾਂ।
ਮਹਾਰਾਜ ਕਹਿੰਦੇ ਵੀ ਜਿਹੜੇ ਨਾਮ ਜਪਦੇ ਉਹਨਾਂ ਨੂੰ ਵਿਘਨ ਨਹੀਂ ਆ ਸਕਦੇ। ਸਾਰੇ ਵਿਘਨ ਦੂਰ, ਸਾਰੇ ਦੁੱਖ ਦੂਰ। ਕੋਈ ਵੀ ਦੁੱਖ ਹੈ ਨਾਮ ਜਪਣ ਨਾਲ ਦੂਰ ਹੋ ਜਾਂਦਾ। ਵਿਘਨ ਬਿਨਾਸਨ ਸਭ ਦੁੱਖ ਨਾਸਨ, ਦੁੱਖਾਂ ਦਾ ਨਾਸ ਹੋ ਜਾਂਦਾ। ਸਤਿਗੁਰ ਨਾਮ ਦ੍ਰਿੜਾਇਆ ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਪਾਪ ਦੂਰ ਹੋ ਜਾਂਦੇ, ਜਿੰਨੇ ਮਰਜ਼ੀ ਪਾਪ ਕੀਤੇ ਹੋਣ। ਸਾਧ ਸੰਗਤ ਇੱਕ ਜਨਮ ਦੇ ਨਹੀਂ, ਮਹਾਰਾਜ ਕਹਿੰਦੇ ਕਈ ਜਨਮਾਂ ਦੇ। ਆਪ ਜੀ ਨੇ ਸ਼ਬਦ ਪੜ੍ਹਿਆ, ਜਨਮ ਜਨਮ ਕੇ ਦੂਖ ਨਿਵਾਰੈ। ਜਨਮਾਂ ਜਨਮਾਂ ਦੇ, ਇੱਕ ਜਨਮ ਦੇ ਨਹੀਂ। ਇੱਕ ਰੋਗ ਲੱਗ ਜਾਵੇ ਬੰਦਾ ਸੋਚੀ ਜਾਂਦਾ ਪਤਾ ਨਹੀਂ ਇਹ ਦੂਰ ਹੋਣਾ ਕਿ ਨਹੀਂ ਹੋਣਾ। ਮਹਾਰਾਜ ਕਹਿੰਦੇ ਇੱਕ ਜਨਮ ਦੀ ਫਿਕਰ ਨਾ ਕਰ, ਜਨਮਾਂ ਜਨਮਾਂ ਦੇ ਰੋਗ ਸਤਿਗੁਰ ਠੀਕ ਕਰ ਦਿੰਦੇ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸੁਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਮੇਰਾ ਵੈਦ ਗੁਰੂ ਗੋਬਿੰਦਾ। ਜਦੋਂ ਪਰਮੇਸ਼ਰ ਵੈਦ ਬਣ ਕੇ ਆ ਗਿਆ, ਫਿਰ ਕੋਈ ਘਾਟ ਨਹੀਂ ਰਹਿੰਦੀ। ਵੈਦ ਕੌਣ ਨੇ? ਗੁਰੂ ਨਾਨਕ ਸਾਹਿਬ। ਫਰੀਦ ਸਾਹਿਬ ਕਹਿੰਦੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਆ ਜੱਗ, ਕੋਠੇ ਚੜ੍ਹ ਕੇ ਦੇਖਿਆ ਘਰ ਘਰ ਰਿਹਾ ਅੱਗ। ਫਰੀਦ ਸਾਹਿਬ ਸ਼ਬਦ ਵਿੱਚ ਫਰਮਾਨ ਕਰਦੇ, ਮੈਂ ਕਿਤੇ ਸੋਚਿਆ ਮੈਂ ਹੀ ਦੁਖੀ ਹਾਂ। ਕਹਿੰਦੇ ਜਦੋਂ ਕੋਠੇ ਚੜ੍ਹ ਕੇ ਦੇਖਿਆ ਸਾਰੀ ਦੁਨੀਆ ਦੁਖੀ ਹੈ। ਜਿਹਨੂੰ ਮਰਜ਼ੀ ਫੜ ਲਓ, ਉਹ ਕਹਿੰਦਾ ਪਹਿਲਾਂ ਮੇਰਾ ਦੁੱਖ ਸੁਣ ਲਓ, ਆਪਣਾ ਬਾਅਦ ਚ ਸੁਣਾ ਦੀ। ਟੈਨਸ਼ਨਾਂ ਪਈਆਂ ਹੋਈਆਂ, ਦੁੱਖ ਪੈ ਗਏ, ਮੁਸੀਬਤਾਂ ਪੈ ਗਈਆਂ। ਕਿਉਂ ਪਈਆਂ ਮੁਸੀਬਤਾਂ? ਆਪਾਂ ਬੇਮੁਖ ਹੋ ਗਏ ਬਾਬੇ ਨਾਨਕ ਤੋਂ। ਸਾਧ ਸੰਗਤ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਕਤਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਖਿਨ ਮੈਂ ਕੌੜੇ ਹੋਏਗੇ ਜਿਤੜੇ ਮਾਇਆ ਭੋਗ। ਪਰਮੇਸ਼ਰ ਨੇ ਦਾਤਾਂ ਦਿੱਤੀਆਂ, ਮਿੱਠੀਆਂ ਦਾਤਾਂ ਕੌੜੀਆਂ ਕਰ ਲਈਆਂ ਪਰਮੇਸ਼ਰ ਨੂੰ ਭੁਲਾ ਕੇ। ਸਭ ਕੁਝ ਮਿਲ ਗਿਆ।
ਘਰ ਵੀ ਮਿਲ ਗਿਆ, ਗੱਡੀਆਂ ਕਾਰਾਂ ਵੀ ਮਿਲ ਗਈਆਂ, ਕਾਰੋਬਾਰ ਵਧੀਆ ਹੋ ਗਿਆ। ਜੁੜਨਾ ਚਾਹੀਦਾ ਸੀ ਪਰਮੇਸ਼ਰ ਦੇ ਨਾਲ ਹੋਰ ਵੀ। ਹੁਣ ਮਹਾਰਾਜ ਨੇ ਘਰ ਵੀ ਪਾਤਾ, ਗੱਡੀ ਵੀ ਵਧੀਆ ਹੋ ਗਈ, ਕਾਰੋਬਾਰ ਵੀ ਵਧੀਆ ਹੋ ਗਿਆ, ਨਾਮ ਵੀ ਚੰਗਾ ਹੋ, ਕਿਰਪਾ ਬਹੁਤ ਕਰਤੀ ਮਹਾਰਾਜ ਨੇ। ਉਹਨਾਂ ਜੁੜਨਾ ਚਾਹੀਦਾ ਸੀ ਵੱਧ ਵੀ ਮਹਾਰਾਜ ਦਾ ਸ਼ੁਕਰਾਨਾ ਕਰੀਏ, ਨਾਮ ਜਪ ਵਧਾਈਏ। ਜੁੜਨਾ ਦਾ ਕੀ ਸੀ, ਸੰਗਤ ਵਿੱਚ ਆਉਣਾ ਹੀ ਛੱਡਤਾ, ਗੁਰਪੁਰਬਾਂ ਨੂੰ ਆਉਣਾ ਛੱਡਤਾ। ਜੇ ਪੁੱਛੀਏ ਵੀ ਹਾਂ ਜੀ ਸਿੰਘ ਸਾਹਿਬ ਕਿਉਂ ਨਹੀਂ ਆਉਂਦੇ, ਸਮਾਂ ਨਹੀਂ ਹੈ ਜੀ। ਹੁਣ ਦਾਤਾਂ ਦਿੱਤੀਆਂ ਸੀ ਪਰਮੇਸ਼ਰ ਨੇ। ਮਹਾਰਾਜ ਕਹਿੰਦੇ ਖਿਨ ਮੈਂ ਕੌੜੇ ਹੋਏਗੇ ਜਿਤੜੇ ਮਾਇਆ ਭੋਗ। ਇਸ ਕਰਕੇ ਜੇ ਪਰਮੇਸ਼ਰ ਨੇ ਦਾਤਾਂ ਦਿੱਤੀਆਂ, ਪਰਮੇਸ਼ਰ ਨੂੰ ਭੁੱਲਣਾ ਨਹੀਂ ਚਾਹੀਦਾ। ਬਾਹਰਲੇ ਦੇਸ਼ਾਂ ਵਾਲੇ 100-100 ਕਿਲੋਮੀਟਰ ਤੇ ਜਾ ਕੇ ਸਤਸੰਗ ਕਰਦੇ, ਕਿਉਂ ਗੁਰਦੁਆਰਾ ਸਾਹਿਬ ਨੇੜੇ ਨਹੀਂ ਹੈ। ਕਿਤੇ 50 ਕਿਲੋਮੀਟਰ ਤੇ, ਕਿਤੇ 70 ਕਿਲੋਮੀਟਰ ਤੇ, ਕਿਤੇ 100 ਕਿਲੋਮੀਟਰ ਤੇ, ਕਈਆਂ ਨੂੰ 200 ਕਿਲੋਮੀਟਰ ਪੈ ਜਾਂਦਾ। ਉਹ ਹਫ਼ਤੇ ਬਾਅਦ ਜ਼ਰੂਰ ਸਤਸੰਗ ਕਰਦੇ ਵੀ ਪਰਮੇਸ਼ਰ ਨਾਲ ਜੁੜੇ ਰਹੀਏ। ਆਪਣੇ ਤੇ ਤਾਂ ਮਹਾਰਾਜ ਨੇ ਕਿਰਪਾ ਕੀਤੀ ਹੈ, ਹਰ ਪਿੰਡ 'ਚ ਗੁਰਦੁਆਰਾ ਸਾਹਿਬ ਹੈ। ਆਪਾਂ ਜੁੜੀਏ, ਹੁਣ ਜੁੜਨ ਦਾ ਸਮਾਂ। ਸਾਧ ਸੰਗਤ, ਆ ਜਿਹੜਾ ਕਲਯੁਗ ਦਾ ਸਮਾਂ, ਇਹ ਜੁੜਨ ਦਾ ਸਮਾਂ। ਜੁੜੀਏ, ਹਫ਼ਤੇ ਬਾਅਦ ਜ਼ਰੂਰ ਜਿੱਥੇ ਵੀ ਸਤਸੰਗ ਹੁੰਦਾ ਹੋਵੇ, ਪਰਮੇਸ਼ਰ ਦੀ ਸਿਫਤ ਸਲਾਹ ਹੁੰਦੀ ਹੋਵੇ, ਜ਼ਰੂਰ ਕਰੋ ਸਤਸੰਗ। ਜੇ ਕਿਤੇ ਸਤਪੁਰਖ ਦਾ ਸੰਗ ਮਿਲ ਜਾਵੇ, ਸਾਧੂ ਦਾ ਸੰਗ ਮਿਲ ਜਾਵੇ, ਫਿਰ ਤਾਂ ਛੱਡਣਾ ਨਹੀਂ ਚਾਹੀਦਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਜਦ ਤੱਕ ਸਰੀਰ ਆ ਲਾਹਾ ਲੈਣਾ ਚਾਹੀਦਾ। ਜਦੋਂ ਸਰੀਰ ਤੋਂ ਚਲੇ ਜਾਂਦੇ ਮਹਾਂਪੁਰਖ, ਫਿਰ ਬੰਦਾ ਸੋਚਦਾ ਵੀ ਉਹ ਲਾਹਾ ਨਹੀਂ ਲੈ ਸਕੇ। ਸੰਗਤਾਂ ਲਾਹਾ ਲੈਣ ਵਾਸਤੇ ਕਾਬਲ ਤੋਂ ਆਉਂਦੀਆਂ ਸੀ ਗੁਰੂ ਨਾਨਕ ਸਾਹਿਬ ਦੇ ਕੋਲ। ਸਾਲ ਬਾਅਦ, ਕਿਉਂ ਦੂਰ ਸੀ ਕਾਬਲ ਤੋਂ ਆਉਣਾ, ਕੋਈ 100 ਮੀਲ ਤੋਂ ਆਉਂਦਾ, ਕੋਈ 200 ਮੀਲ ਤੋਂ ਆਉਂਦਾ। ਸੰਗਤਾਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਜੋਟੀਆਂ ਬਣਾ ਕੇ ਪਹਿਲਾਂ ਸ਼ਬਦ ਪੜ੍ਹਦੇ। ਗੁਰੂ ਨਾਨਕ ਸਾਹਿਬ ਦੇ ਦਰਸ਼ਨ ਨੂੰ ਕਾਬਲ ਕੰਧਾਰ ਦੀ ਸੰਗਤ ਇੱਕ ਸਾਲ ਬਾਅਦ ਜਾਇਆ ਕਰਦੀ ਸੀ। ਕੋਈ ਨਾਸਤਕ ਮਿਲ ਗਿਆ, ਰੱਬ ਦੀ ਹਸਤੀ ਤੋਂ ਮੁਨਕਰ, ਜਿਹੜਾ ਰੱਬ ਨੂੰ ਨਹੀਂ ਮੰਨਦਾ, ਜਿਹਨੇ ਬਣਾਇਆ ਉਹਨੂੰ ਹੀ ਭੁੱਲ ਗਏ।
ਉਹ ਕਹਿਣ ਲੱਗਿਆ ਵੀ ਤੁਸੀਂ ਕਿੱਥੇ ਚੱਲੇ ਹੋ ਭਾਈ? ਕਹਿੰਦੇ ਅਸੀਂ ਆਪਣੇ ਗੁਰੂ ਦੇ ਦਰਸ਼ਨਾਂ ਨੂੰ ਜਾ ਰਹੇ ਹਾਂ। ਕੀ ਮਿਲਦਾ ਤੁਹਾਨੂੰ ਗੁਰੂ ਦੇ ਦਰਸ਼ਨ ਕਰਕੇ? ਜਿਹੜਾ ਮੁਖੀ ਸੀ ਸਿੱਖ, ਉਹ ਕਹਿਣ ਲੱਗਿਆ ਵੀ ਹੋਰ ਤਾਂ ਸਾਨੂੰ ਪਤਾ ਨਹੀਂ, ਪਰ ਇੱਕ ਸਾਲ ਸਾਡੇ ਮਨ ਨੂੰ ਸ਼ਾਂਤੀ ਰਹਿੰਦੀ ਹੈ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਕਿੰਨੀ ਵੱਡੀ ਗੱਲ ਕਹੀ ਉਹ। ਇਹ ਜਿਹੜੀ ਸਾਖੀ ਹੈ ਭਾਈ ਬਾਲੇ ਵਾਲੀ ਸਾਖੀ ਦੇ ਵਿੱਚ ਇੱਕ ਕਥਾ ਹੁੰਦੀ ਹੈ। ਭਾਈ ਬਾਲਾ ਜੀ ਬੋਲਦੇ, ਗੁਰੂ ਅੰਗਦ ਦੇਵ ਜੀ ਮਹਾਰਾਜ ਸੁਣਦੇ, ਪੈੜਾ ਮੋਖਾ ਲਿਖਾਰੀ ਲਿਖਦਾ। ਉਹ ਨਾਸਤਕ ਬੰਦੇ ਨੇ ਪੁੱਛਿਆ ਜਿਹੜਾ ਰੱਬ ਨੂੰ ਨਹੀਂ ਮੰਨਦਾ, ਕਹਿੰਦਾ ਤੁਸੀਂ ਜਾਣਦੇ ਹੋ ਗੁਰੂ ਦੇ ਦਰਸ਼ਨ ਕਰਕੇ ਤੁਹਾਨੂੰ ਮਿਲਦਾ ਕੀ ਹੈ? ਗੁਰੂ ਦਾ ਸਿੱਖ ਕਹਿਣ ਲੱਗਿਆ ਵੀ ਇੱਕ ਸਾਲ ਸਾਡੇ ਮਨ ਨੂੰ ਸ਼ਾਂਤੀ ਰਹਿੰਦੀ ਹੈ, ਪੂਰਾ ਇੱਕ ਸਾਲ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਕੇ। ਹੋਰ ਕੀ ਮਿਲਦਾ? ਕਹਿੰਦੇ ਕਾਰੋਬਾਰ ਦੇ ਵਿੱਚ ਵਾਧੇ ਨੇ, ਕੋਈ ਘਾਟ ਕੋਈ ਨਹੀਂ। ਹੋਰ ਕੀ ਮਿਲਦਾ? ਕਹਿੰਦੇ ਹੋਰ ਪੁੱਛ ਕੇ ਦੱਸ ਦਾਂਗੇ। ਸਾਧ ਸੰਗਤ, ਜਦੋਂ ਬੰਦਾ ਦੂਰ ਬੈਠਿਆ ਹੁੰਦਾ ਨਾ ਕਿਤੇ, ਤਾਂ ਉਹਦੇ ਮਨ ਦੇ ਵਿੱਚ ਪਿਆਰ ਬੜਾ ਹੁੰਦਾ। ਨੇੜੇ ਵਾਲਿਆਂ ਨੂੰ ਓਨਾ ਪਿਆਰ ਨਹੀਂ ਜਾਗਦਾ। ਜਿਹੜੇ ਹਰਿਮੰਦਰ ਸਾਹਿਬ ਤੋਂ 250 ਕਿਲੋਮੀਟਰ ਦੂਰ ਬੈਠੇ ਨੇ, ਉਹਨਾਂ ਦਾ ਗੁਰੂ ਰਾਮਦਾਸ ਮਹਾਰਾਜ ਨਾਲ ਪਿਆਰ ਹੈ ਵੀ ਕਿਤੇ ਉੱਡ ਕੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰ ਲਈਏ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਉਹਨਾਂ ਨੂੰ ਪਿਆਰ ਜਾਗਦਾ। ਜਿਹੜੇ ਹਜ਼ੂਰ ਸਾਹਿਬ ਤੋਂ ਦੂਰ ਬੈਠੇ 2000 ਕਿਲੋਮੀਟਰ, ਉਹਨਾਂ ਦਾ ਦਿਲ ਕਰਦਾ ਸਾਲ ਬਾਅਦ ਹਜ਼ੂਰ ਸਾਹਿਬ ਜਾ ਕੇ ਦਰਸ਼ਨ ਕਰ ਲਈਏ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਾਸਾ ਰਹਿੰਦੇ ਮਹਾਰਾਜ, ਹਾਜ਼ਰ ਨਾਜ਼ਰ, ਹਾਜ਼ਰ ਨਾਜ਼ਰ ਸਤਿਗੁਰੂ। 60 ਸਾਲ 'ਚ ਇੱਕ ਵਾਰੀ, 60 ਸਾਲਾਂ 'ਚ ਮਹਾਰਾਜ ਉਡੀਕਦੇ ਨੇ ਵੀ ਬੰਦੇ ਦੀ ਉਮਰ 60 ਸਾਲ ਦੀ ਹੋ ਗਈ, ਜਾਣਾ ਚਾਹੀਦਾ। 60 ਸਾਲਾਂ ਤੱਕ ਮਹਾਰਾਜ ਉਡੀਕਦੇ ਨੇ ਵੀ ਇੱਕ ਵਾਰੀ ਜ਼ਰੂਰ ਭਾਈ ਆ ਸਿੱਖਾ, ਮੈਂ ਤੈਨੂੰ ਉਡੀਕ ਰਿਹਾ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਜੇ ਸਿੱਖ ਦਾ ਗੁਰੂ ਨਾਲ ਪਿਆਰ ਹੈ ਨਾ, ਤਾਂ ਉਹਦੇ ਅੰਦਰ ਵਲਵਲੇ ਉੱਠਦੇ ਨੇ, ਉਹਦੇ ਅੰਦਰ ਪਿਆਰ ਉੱਠਦਾ ਵੀ ਮੈਂ ਉੱਡ ਕੇ ਮਿਲ ਜਾਂ। ਜੇ ਖੰਭ ਕਿਤੇ ਕਹਿੰਦੇ ਬਾਜ਼ਾਰ 'ਚ ਮਿਲਦੇ ਹੋਣ, ਮੈਂ ਸਰੀਰ ਨੂੰ ਖੰਭ ਲਾ ਕੇ ਉੱਡ ਕੇ ਗੁਰੂ ਕੋਲ ਚਲਿਆ ਜਾਵਾਂ। ਗੁਰੂ ਅਰਜਨ